ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਜਿਵੇਂ ਹੁਣ ਆਪਾਂ ਸ਼ੁਰੂਆਤ ਦੇ ਵਿੱਚ ਕਢਾਈ ਸਿੱਖਦੇ ਹਾਂ ਹਨਾ, ਤਾਂ ਆਪਾਂ ਨੂੰ ਕੀ ਕੀ ਗਲਤੀਆਂ ਦਾ ਧਿਆਨ ਰੱਖਣਾ ਚਾਹੀਦਾ ਵੀ ਆਪਾਂ ਇਹ ਗਲਤੀਆਂ ਨਾ ਕਰੀਏ। ਵੀ ਅੱਜ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਇਹੀ ਦੱਸਾਂਗੇ ਵੀ ਜੋ ਗਲਤੀਆਂ ਬਾਰੇ ਅਸੀਂ ਤੁਹਾਨੂੰ ਦੱਸਾਂਗੇ ਨਾ, ਉਹਨਾਂ ਦਾ ਤੁਸੀਂ ਪੂਰਾ ਧਿਆਨ ਰੱਖਣਾ ਵੀ ਇਹ ਗਲਤੀਆਂ ਆਪਾਂ ਵੀ ਕਰੀਏ ਨਾ ਤੇ ਕਢਾਈ ਆਪਾਂ ਵਧੀਆ ਢੰਗ ਨਾਲ ਸਿੱਖੀਏ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ, ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਲਓ ਜੀ, ਕਢਾਈ ਸਿੱਖਣ ਦੇ ਲਈ ਸਭ ਤੋਂ ਪਹਿਲਾ ਸਟੈਪ ਹੈਗਾ ਫਰੇਮ। ਫਰੇਮ ਆਪਾਂ ਨੂੰ ਸਹੀ ਤਰੀਕੇ ਨਾਲ ਲਾਉਣਾ ਆਉਣਾ ਚਾਹੀਦਾ। ਕਿਉਂ? ਜੇਕਰ ਆਪਾਂ ਨੂੰ ਫਰੇਮ ਹੀ ਨਹੀਂ ਲਾਉਣਾ ਆਊਗਾ ਤਾਂ ਆਪਾਂ ਕਢਾਈ ਕਰ ਨਹੀਂ ਸਕਦੇ ਸਹੀ ਤਰੀਕੇ ਨਾਲ। ਸਭ ਤੋਂ ਸਟਾਰਟਿੰਗ ਆ ਕਢਾਈ ਦਾ, ਐਂ ਲਾ ਲਓ ਵੀ ਫਰੇਮ ਆਪਾਂ ਨੂੰ ਲਾਉਣਾ ਆਉਣਾ ਚਾਹੀਦਾ। ਅਮਨ ਤੁਹਾਨੂੰ ਦੱਸਣਗੇ ਵੀ ਆਪਾਂ ਫਰੇਮ ਨੂੰ ਕਿਸ ਤਰੀਕੇ ਨਾਲ ਸਹੀ ਤਰੀਕੇ ਨਾਲ ਲਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਫਰੇਮ ਆਪਾਂ ਸਹੀ ਕਿਵੇਂ ਲਾਉਣਾ ਇਹ।
ਜਿਵੇਂ ਹੁਣ ਆਹ ਕੱਪੜਾ ਤੇ ਆਹ ਫਰੇਮ ਆ, ਇਹਦੇ ਉੱਤੇ ਅਮਨ ਲਾ ਕੇ ਦੱਸਣਗੇ।
ਫਰੇਮ ਐਵੇਂ ਹੁੰਦਾ, ਇੱਕ ਸਾਈਡ ਤਾਂ ਗੋਲ ਹੁੰਦੀ ਹੈ ਜੀ ਤੇ ਇੱਕ ਸਾਈਡ ਇਹਦੇ ਆਹ ਵਾਲਾ ਨਟ ਲੱਗਿਆ ਹੋਇਆ ਹੁੰਦਾ। ਤੇ ਇਹ ਨਟ ਇਹਨੂੰ ਟਾਈਟ ਕਰਨ ਵਾਸਤੇ ਤੇ ਢਿੱਲਾ ਕਰਨ ਵਾਸਤੇ ਹੁੰਦਾ ਫਰੇਮ ਨੂੰ। ਵੀ ਇਹਦੇ ਵਿੱਚ ਜਦੋਂ ਆਪਾਂ ਕੱਪੜਾ ਲਾਉਣਾ ਹਨਾ, ਵੀ ਉਹ ਢਿੱਲਾ ਨਾ ਰਹੇ, ਵੀ ਕਸਿਆ ਹੋਇਆ ਰਹੇ। ਕਈ ਕੱਪੜੇ ਹੁੰਦੇ ਨੇ ਵੀ ਆਪਾਂ ਨੂੰ ਆਹ ਚੀਜ਼ ਢਿੱਲੀ ਕਰਨੀ ਪੈਂਦੀ ਆ, ਮੋਟੇ ਹੁੰਦੇ ਨੇ, ਕਈ ਪਤਲੇ ਹੁੰਦੇ ਨੇ, ਜਿਵੇਂ ਜੋਰਜੱਟ ਵਗੈਰਾ ਹੋ ਗਿਆ, ਮਤਲਬ ਕਰੇਬ ਹੋ ਗਏ ਹਨਾ, ਉਹ ਕੱਪੜੇ ਪਤਲੇ ਨੇ। ਜਿਵੇਂ ਪਸ਼ਮੀਨਾ ਇਹ ਮੋਟਾ ਹੋ ਗਿਆ, ਕੋਟਰਾਈ ਮੋਟਾ ਹੋ ਗਿਆ, ਉਹਦੇ ਉਹ ਉਹਦੇ ਵਾਸਤੇ ਆਪਾਂ ਨੂੰ ਨਟ ਢਿੱਲਾ ਕਰਨਾ ਪੈਂਦਾ ਤੇ ਪਤਲੇ ਕੱਪੜੇ ਵਾਸਤੇ ਕੱਸਣਾ ਪੈਂਦਾ। ਤੇ ਇਹ ਤਰੀਕਾ ਆਪਾਂ ਨੇ ਜਿਹੜਾ ਵੀ ਫਰੇਮ ਲਾਉਣ ਦਾ ਹਨਾ, ਵੀ ਕਿਵੇਂ ਲੱਗਦਾ, ਇਸ ਤਰ੍ਹਾਂ ਹੀ ਹੁੰਦਾ ਫਰੇਮ। ਤੇ ਇਹ ਵਾਲੀ ਚੀਜ਼ ਕੱਪੜੇ ਦੇ ਫਰੇਮ ਦਾ ਆਹ ਵਾਲਾ ਹਿੱਸਾ ਕੱਪੜੇ ਦੇ ਹੇਠਾਂ ਵਾਲੀ ਸਾਈਡ ਲੱਗਦਾ ਤੇ ਇਹ ਵਾਲਾ ਉੱਪਰਲੀ ਸਾਈਡ ਲੱਗਦਾ,
ਜਿਵੇਂ ਹੁਣ ਇਹ ਪਿਆ, ਇਹਦੇ ਉੱਤੇ ਆਪਾਂ ਕੱਪੜਾ ਲਾਵਾਂ ਰੱਖਾਂਗੇ।
ਤੇ ਇਸ ਤਰ੍ਹਾਂ ਹੀ ਲੱਗੂਗਾ।
ਆਹ ਦੇਖੋ, ਫਰੇਮ ਦੇ ਉੱਪਰ ਕੱਪੜਾ ਰੱਖ ਲਿਆ।
ਤੇ ਬਹੁਤ ਭੈਣਾਂ ਕਮੈਂਟ ਕਰਦੀਆਂ ਨੇ ਵੀ ਫਰੇਮ ਲਾਉਣਾ ਵੀ ਦੱਸੋ ਹਨਾ।
ਉਦੋਂ ਬਾਅਦ ਇਹ ਅਮਨ ਜਿਹੜਾ ਨਿਚਲਾ ਫਰੇਮ ਆ, ਉਹਦੇ ਇਹ ਅੰਦਰਲੇ ਪਾਸੇ ਜਾਊਗਾ।
ਹਾਂ, ਉਹਦੇ ਵਿੱਚ ਜਾਊਗਾ ਇਹ।
ਆਹ ਦੇਖੋ, ਉਦੋਂ ਬਾਅਦ ਉੱਤੋਂ ਆਪਾਂ ਦਾਬ ਦੇ ਦਾਂਗੇ।
ਇਸ ਤਰ੍ਹਾਂ ਇਹ ਕੱਪੜਾ ਹੁਣ ਆਪਣੇ ਲਈ ਪਸ਼ਮੀਨੇ ਦਾ।
ਹੂੰ ਇੱਕ ਤੁਸੀਂ ਇਹ ਵੀ ਧਿਆਨ ਦੇਣਾ ਵੀ ਜਦੋਂ ਵੀ ਆਪਣੀ ਕਢਾਈ ਸਟਾਰਟ ਕਰਨੀ ਆ, ਜਿਹੜਾ ਇਹ ਕੱਪੜਾ ਹੈ ਨਾ, ਇਹ ਕਦੇ ਵੀ ਢਿੱਲਾ ਨਹੀਂ ਰਹਿਣਾ ਚਾਹੀਦਾ। ਮਤਲਬ ਫਰੇਮ ਪੂਰਾ ਟਾਈਟ ਕੱਸਿਆ ਹੋਣਾ ਚਾਹੀਦਾ।
ਜੇ ਕੱਪੜੇ 'ਚ ਜਿਵੇਂ ਹੁਣ ਆਹ ਵਾਲੀ ਢਿੱਲ ਰਹਿ ਗਈ, ਆਪਾਂ ਦੇਖੋ ਐਂ ਪਤਾ ਲੱਗਦਾ ਨਾ ਹੱਥ ਫੇਰੇ ਤੋਂ ਇੱਥੋਂ ਵੀ ਇੱਥੋਂ ਢਿੱਲਾ, ਤੇ ਜੇ ਇਹਦੇ ਤੇ ਆਪਾਂ ਕਢਾਈ ਕਰਾਂਗੇ ਤਾਂ ਇਹਨੇ ਇਕੱਠਾ ਹੋ ਜਾਣਾ, ਵਲ ਪੈ ਜਾਣੇ ਨੇ ਸਾਰੇ ਸੂਟ ਦੇ ਵਿੱਚ। ਜਿੱਥੇ ਆਪਾਂ ਵਰਕ ਕਰਾਂਗੇ ਹਨਾ, ਉੱਥੇ ਵਲ ਪੈ ਜਾਣਗੇ।
ਤੇ ਇੱਕ ਤਾਂ ਇਹ ਸਟੈਪ ਆ ਵੀ ਆਪਾਂ ਨੇ ਵੀ ਕੱਪੜਾ ਪੂਰਾ ਉਹ ਲਾਉਣਾ, ਤੇ ਇੱਕ ਕਢਾਈ ਦਾ ਇਹ ਵੀ ਜ਼ਰੂਰੀ ਸਟੈਪ ਆ ਵੀ ਜਦੋਂ ਵੀ ਕੋਈ ਕਢਾਈ ਕਰਨੀ ਆ ਹਨਾ, ਨੀਚੇ ਜਿਹੜਾ ਆਪਣਾ ਪੇਪਰ ਆਉਂਦਾ ਹੁੰਦਾ ਉਹ ਤੁਸੀਂ ਨੀਚੇ ਪੇਪਰ ਲਾ ਕੇ ਹੀ ਕਢਾਈ ਕਰਨੀ ਆ। ਇੱਕ ਤਾਂ ਉਹਦੇ ਨਾਲ ਕਢਾਈ ਸਾਫ਼ ਹੁੰਦੀ ਆ।
ਜਿਵੇਂ ਹੁਣ ਇਹ ਆ, ਮੈਂ ਇਹ ਤੇ ਦੱਸਿਆ ਸੀ ਹਨਾ ਕਢਾਈ ਬਾਰੇ, ਵੀਡੀਓ ਪਾਈਆਂ ਨੇ ਜਿਹੜੀਆਂ ਆਪਾਂ ਨੇ, ਤੇ ਇਹਦੇ ਨੀਚੇ ਆਪਾਂ ਨੇ ਪੇਪਰ ਨਹੀਂ ਲਗਾਇਆ ਹੋਇਆ, ਦੇਖੋ।
ਹਾਂ, ਇਹ ਬਿਨਾਂ ਪੇਪਰ ਤੋਂ ਕਰੀ ਹੋਈ ਆ।
ਇਹ ਆਪਾਂ ਬਿਨਾਂ ਪੇਪਰ ਤੋਂ ਹੀ ਕੀਤੀ ਹੋਈ ਆ, ਪਰ ਜਦੋਂ ਆਪਾਂ ਪੇਪਰ ਲਗਾ ਕੇ ਕਰਦੇ ਆ ਤਾਂ ਫਿਰ ਵੀ ਇਹਦੀ ਫਿਨਿਸ਼ਿੰਗ ਹੋਰ ਵੀ ਜ਼ਿਆਦਾ ਹੋ ਜਾਂਦੀ ਆ। ਆਹ ਦੇਖੋ, ਆਹ ਜਿਵੇਂ ਫੁੱਲ ਆ ਹਨਾ, ਇਹ ਕਿਵੇਂ ਇਕੱਠਾ ਜਿਹਾ ਹੋ ਗਿਆ, ਕਿਉਂਕਿ ਇਹਦੇ ਨੀਚੇ ਪੇਪਰ ਨਹੀਂ ਲਾਇਆ ਆਪਾਂ ਨੇ।
ਹਾਂ ਹਾਂ, ਬਿਨਾਂ ਪੇਪਰ ਤੋਂ ਉਹ ਜਿਹੜੀ ਕਢਾਈ ਆ ਉਹ ਇਕੱਠੀ ਹੋ ਜਾਂਦੀ ਆ।
ਤੇ ਉਹ ਜਿਹੜਾ ਪੇਪਰ ਆਪਾਂ ਤੁਹਾਨੂੰ ਉਹ ਪੇਪਰ ਵੀ ਦਿਖਾ ਦਿੰਦੇ ਆ।
ਹਾਂ,
ਹਾਂ, ਤੇ ਇਹ ਵਾਲਾ ਪੇਪਰ ਹੁੰਦਾ, ਇਹ ਕੱਚਾ ਪੇਪਰ ਆਉਂਦਾ। ਤੇ ਇਹ ਆਪਾਂ ਨੂੰ ਜਿੱਥੋਂ ਕਢਾਈ ਵਾਲੀਆਂ ਰੀਲਾਂ, ਮਤਲਬ ਸਿਲਾਈ ਦਾ ਸਮਾਨ ਮਿਲਦਾ ਹਨਾ, ਇਹ ਉਹ ਭਾਈ ਰੱਖਦੇ ਨੇ ਸਾਰਾ ਸਮਾਨ, ਤੇ ਉਹਨਾਂ ਕੋਲੋਂ ਮਿਲ ਜਾਂਦਾ ਗਾ। ਜਿੱਥੋਂ ਆਪਾਂ ਸਿਲਾਈ ਦਾ ਸਮਾਨ ਲੈ ਕੇ ਆਉਂਦੇ ਹਨਾ, ਕਢਾਈ ਦਾ ਵੀ ਲੈ ਕੇ ਆਉਂਦੇ, ਕਢਾਈ ਦਾ ਸਮਾਨ ਵੀ ਉੱਥੋਂ ਮਿਲਦਾ, ਸਾਰੇ ਤਰ੍ਹਾਂ ਦਾ ਮਿਲਦਾ, ਹੈਂਡ ਵਰਕ ਦਾ ਵੀ ਮਿਲਦਾ। ਮਤਲਬ ਜਿਹੜੀ ਦੁਕਾਨ ਤੋਂ ਅਸੀਂ ਲੈ ਕੇ ਆਉਂਦੇ ਉਹਨਾਂ ਤੋਂ ਸਾਰੀ ਚੀਜ਼ ਮਿਲਦੀ ਹੈ।
ਤੇ ਦੂਜਾ ਸਟੈਪ ਹੈਗਾ ਕਢਾਈ ਦਾ ਵੀ ਜਿਵੇਂ ਹੁਣ ਆਪਾਂ ਨੇ ਜਿੰਨੀ ਕਢਾਈ ਵਾਲੀ ਮਸ਼ੀਨ ਦੀ ਹੈ ਨਾ ਰੇਸ ਦੱਬ ਕੇ ਰੱਖਣੀ ਆ, ਜਿੰਨੀ ਉਹਦੀ ਸਪੀਡ ਰੱਖਣੀ ਆ, ਜਦੋਂ ਆਪਾਂ ਕਢਾਈ ਕਰਦੇ ਹਾਂ ਫਰੇਮ ਵੀ ਉਨੀ ਸਪੀਡ ਦੇ ਅਕੋਰਡਿੰਗ ਹੀ ਅੱਗੇ ਪਿੱਛੇ ਕਰਨਾ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਮਸ਼ੀਨ ਦੀ ਜਿਹੜੀ ਸਪੀਡ ਆ ਉਹ ਜ਼ਿਆਦਾ ਤੇਜ਼ ਦੱਬੀ ਹੋਵੇ ਅਤੇ ਫਰੇਮ ਆਪਾਂ ਹੌਲੀ ਲੈ ਕੇ ਜਾ ਰਹੇ ਹੋਈਏ, ਇਹਦੇ ਨਾਲ ਵੀ ਤੁਹਾਡੀ ਕਢਾਈ ਸਹੀ ਨਹੀਂ ਹੋਣੀ। ਅਤੇ ਇਹ ਵੀ ਨਾ ਹੋਵੇ ਹੈ ਨਾ ਵੀ ਆਪਣੀ ਜਿਹੜੀ ਮਸ਼ੀਨ ਦੀ ਸਪੀਡ ਥੋੜ੍ਹੀ ਆ ਅਤੇ ਫਰੇਮ ਆਪਾਂ ਜ਼ਿਆਦਾ ਸਪੀਡ ਦੇ ਵਿੱਚ ਕਰ ਰਹੇ ਹੋਈਏ। ਤੁਹਾਨੂੰ ਅਮਨ ਕਰਕੇ ਦੱਸਣਗੇ।
ਇੱਕ ਕਈ ਵਾਰ ਹਨਾ ਆਪਾਂ ਨੂੰ ਕਮੈਂਟ ਆ ਜਾਂਦਾ ਵੀ ਸਪੀਡ ਇਹਦੀ ਕਿੰਨੀ, ਮਤਲਬ ਇਹ ਤੇ ਕੋਈ ਉਹ ਤਾਂ ਹੈ ਨਹੀਂ ਵੀ ਲਿਮਟ, ਮਤਲਬ ਮੀਟਰ ਲਾ ਲਓ ਜਿਵੇਂ ਆਪਣੇ ਮੋਟਰਸਾਈਕਲ ਤੇ ਹੁੰਦਾ ਜਾਂ ਗੱਡੀਆਂ ਤੇ ਹੁੰਦਾ ਹਨਾ।
ਸਪੀਡ ਲਿਮਟ ਨਹੀਂ ਹੈਗੀ ਇਹਦੇ, ਇਹ ਤਾਂ ਆਪਾਂ ਨੇ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਹੀ ਚਲਾਉਣੀ ਆ ਵੀ ਮੰਨ ਕੇ ਚੱਲੋ ਵੀ ਓਨੀ ਕੁ ਸਪੀਡ ਤੁਸੀਂ ਦੱਬ ਕੇ ਰੱਖਣੀ ਆ ਵੀ ਜਿੰਨੀ ਸਪੀਡ ਦੇ ਵਿੱਚ ਤੁਸੀਂ ਫਰੇਮ ਨੂੰ ਮੂਵ ਕਰ ਸਕਦੇ ਹੋ।
ਕਿਉਂਕਿ ਜਦੋਂ ਆਪਾਂ ਮਸ਼ੀਨ ਚਲਾਉਂਦੇ ਆ, ਪੈਰ ਨਾਲ ਹਨਾ ਰੇਸ ਨੂੰ ਦੱਬਦੇ ਆ, ਤਾਂ ਇਹਦੀ ਮੋਟਰ ਹੈ ਜਿਹੜੀ ਉਹ ਸਪੀਡ ਉਸ ਹਿਸਾਬ ਨਾਲ ਹੀ ਫੜਦੀ ਆ। ਕਿਉਂਕਿ ਜਿਹੜੀਆਂ ਹੁਣ ਗੱਡੀਆਂ ਗੁੱਡੀਆਂ ਵਾਲੇ ਉਹ ਹੁੰਦਾ ਇੰਜਣ ਹੁੰਦਾ, ਉਹਦਾ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ।
ਕਿਉਂ ਜਿੰਨਾ ਤੁਸੀਂ ਦੇਖ ਲਓ ਮਸ਼ੀਨ ਦੇ ਉੱਤੇ ਪੈਰ ਰੱਖ ਕੇ ਦੇਖ ਲਓ ਰੇਸ ਦੇ ਉੱਤੇ, ਤੁਸੀਂ ਦੇਖਿਓ ਹੁਣ ਅਮਨ ਤੁਹਾਨੂੰ ਨੀਚੋਂ ਜਿਹੜੀ ਇਹ ਮਸ਼ੀਨ ਦੀ ਰੇਸ ਵਾਲੀ ਉਹ ਆਹ ਰੇਸ ਦੇ ਉੱਤੇ ਪੈਰ ਰੱਖਣਗੇ ਨਾ, ਆਹ ਦੇਖੋ ਹੁਣ ਅਮਨ ਨੇ ਬਿਲਕੁਲ ਸਲੋਅ ਦੱਬਿਆ, ਇੰਨੀ ਸਪੀਡ 'ਚ ਚੱਲਦਾ ਇਹ।
ਜੇ ਹੁਣ ਆਪਾਂ ਇਹਨੂੰ ਤੇਜ਼ ਕਰਾਂਗੇ ਤਾਂ
ਤੇਜ਼ ਕਰਾਂਗੇ ਦੇਖੋ ਇੰਨੀ ਸਪੀਡ ਹੋ ਜੂਗੀ।
ਮਤਲਬ ਸਟਾਰਟਿੰਗ ਦੇ ਵਿੱਚ ਆਪਾਂ ਇੰਨੀ ਸਪੀਡ ਨਾਲ ਨਹੀਂ ਕਰ ਸਕਦੇ, ਕਿਉਂਕਿ ਇੰਨੀ ਸਪੀਡ ਦੇ ਵਿੱਚ ਆਪਾਂ ਫਰੇਮ ਨੂੰ ਮੂਵ ਨਹੀਂ ਕਰ ਸਕਦੇ ਖੱਬੇ ਸੱਜੇ।
ਜ਼ਿਆਦਾ ਸਪੀਡ ਤੇ ਤਾਂ ਵੈਸੇ ਇਹ ਤੇ ਕੰਮ ਹੁੰਦਾ ਨਹੀਂ ਹੈਗਾ, ਕੰਮ ਸਲੋ ਤੇ ਹੁੰਦਾ, ਕੰਮ ਹੁੰਦਾ ਇਹਦੇ ਤੇ ਸਲੋ ਤੇ।
ਹਾਂ, ਕਿਉਂਕਿ ਬਰੀਕੀ ਕੰਮ ਆ ਇਹ। ਤੁਸੀਂ ਨੇ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਜਦੋਂ ਤੁਸੀਂ ਕਢਾਈ ਸਿੱਖ ਰਹੇ ਹੋ ਵੀ ਜਿੰਨੀ ਤੁਹਾਡੀ ਕਢਾਈ ਮਸ਼ੀਨ ਦੀ ਸਪੀਡ ਆ, ਤੁਸੀਂ ਉਹਦੇ ਅਕੋਰਡਿੰਗ ਹੀ ਆਪਣਾ ਫਰੇਮ ਅੱਗੇ ਪਿੱਛੇ ਕਰਨਾ। ਇਹ ਵੀ ਨਹੀਂ ਹੈਗਾ ਵੀ ਆਪਣੀ ਕਢਾਈ ਮਸ਼ੀਨ ਦੀ ਸਪੀਡ ਘੱਟ ਆ ਤੇ ਫਰੇਮ ਤੁਸੀਂ ਤੇਜ਼ੀ ਦੇ ਵਿੱਚ ਮੂਵ ਕਰ ਰਹੇ ਹੋ, ਕਿਉਂਕਿ ਜੇਕਰ ਮੰਨ ਕੇ ਚੱਲੋ ਆਪਣੀ ਕਢਾਈ ਮਸ਼ੀਨ ਦੀ ਰੇਸ ਆ ਜਿਹੜੀ ਉਹ ਘੱਟ ਆ ਤੇ ਫਰੇਮ ਤੁਸੀਂ ਤੇਜ਼ੀ ਦੇ ਵਿੱਚ ਅੱਗੇ ਕਰ ਲਿਆ, ਤਾਂ ਐਂ ਗੈਪ ਪੈ ਜਾਊਗਾ ਕਢਾਈ ਦੇ ਵਿੱਚ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਆਹ ਦੇਖੋ, ਆਹ ਉਰੇ ਗੈਪ ਪੈ ਗਿਆ ਨਾ। ਕਢਾਈ ਮਸ਼ੀਨ ਦੀ ਰੇਸ ਨਾਲੋਂ ਜੇਕਰ ਤੁਸੀਂ ਵੱਧ ਤੇਜ਼ ਫਰੇਮ ਨੂੰ ਅੱਗੇ ਕਰੋਗੇ ਤਾਂ ਕਢਾਈ ਦੇ ਵਿੱਚ ਗੈਪ ਪੈ ਜਾਣਾ। ਆਹ ਦੇਖੋ ਕਿੰਨਾ ਗੈਪ ਪੈ ਰਿਹਾ ਨਾ, ਕਿਉਂਕਿ ਜਿੰਨੀ ਕਢਾਈ ਮਸ਼ੀਨ ਦੀ ਰੇਸ ਆ ਉਦੋਂ ਵੱਧ ਤੇਜ਼ੀ ਵਿੱਚ ਅਮਨ ਫਰੇਮ ਨੂੰ ਇੱਧਰ ਲੈ ਕੇ ਆਏ ਨੇ। ਆਹ ਦੇਖੋ, ਆਹ ਕਢਾਈ ਵਧੀਆ ਹੋ ਰਹੀ ਆ ਕਿਉਂਕਿ ਇਹ ਰੇਸ ਦੇ ਅਕੋਰਡਿੰਗ ਅਮਨ ਫਰੇਮ ਨੂੰ ਅੱਗੇ ਕਰ ਰਹੇ ਨੇ। ਇੱਕ ਇਹ ਗਲਤੀ ਵੀ ਨਹੀਂ ਆਪਣੇ ਕਰਨੀ ਜਿਹੜੀ ਹੁਣ ਅਸੀਂ ਤੁਹਾਨੂੰ ਦੱਸੀ ਆ ਵੀ ਮਸ਼ੀਨ ਦੀ ਰੇਸ ਤੇ ਫਰੇਮ ਨੂੰ ਅੱਗੇ ਪਿੱਛੇ ਕਰਨ ਦੇ ਸੰਬੰਧ ਵਿੱਚ,
ਜਿਵੇਂ ਮੈਂ ਕਿਹਾ ਸੀ ਹਨਾ ਵੀ ਧਾਗਾ ਆਹ ਮਤਲਬ ਫਰੇਮ ਦਾ ਜੇ ਕੱਪੜਾ ਢਿੱਲਾ ਰਹਿ ਜੇ ਤਾਂ ਕੀ ਹੁੰਦਾ, ਜਿਵੇਂ ਹੁਣ ਤੁਸੀਂ ਵੀਡੀਓ ਚੱਲਦੀ 'ਚ ਦੇਖਿਆ ਹੋਊਗਾ, ਆਹ ਦੇਖੋ ਇਹਦੇ ਵਿੱਚ ਨਾ ਐਵੇਂ ਵਲ ਪੈ ਗਿਆ, ਕਿਉਂਕਿ ਇਹ ਥੋੜਾ ਜਿਹਾ ਲੂਜ਼ ਹੈ ਕੱਪੜਾ, ਮੈਂ ਟਾਈਟ ਜ਼ਿਆਦਾ ਕੀਤਾ ਨਹੀਂ ਹੈਗਾ ਦੱਸਣ ਕਰਕੇ, ਤੇ ਇਸ ਤਰ੍ਹਾਂ ਇਹਦੇ 'ਚ ਵਲ ਪੈਣ ਲੱਗ ਜਾਂਦਾ ਫਿਰ।
ਇਹ ਵੀ ਤੁਹਾਨੂੰ ਦੱਸਣ ਦੇ ਬਾਰੇ। ਤੇ ਸਾਡਾ ਮਕਸਦ ਇਹੀ ਆ ਵੀ ਜੇ ਕਿਉਂ ਤੁਸੀਂ ਕਢਾਈ ਸਿੱਖਣਾ ਚਾਹੁੰਦੇ ਹੋ ਤਾਂ ਇਹ ਗੱਲਾਂ ਤੁਸੀਂ ਧਿਆਨ ਵਿੱਚ ਰੱਖ ਕੇ ਹਨਾ ਫਿਰ ਸਟਾਰਟ ਕਰਿਓ। ਇਹ ਗੱਲਾਂ ਬਹੁਤ ਧਿਆਨ ਦੇਣ ਵਾਲੀਆਂ ਨੇ, ਕਿਉਂ ਜੇ ਆਪਾਂ ਇਹਨਾਂ ਚੀਜ਼ਾਂ ਤੇ ਧਿਆਨ ਨਹੀਂ ਦੇਵਾਂਗੇ, ਆਪਾਂ ਵਾਰ-ਵਾਰ ਗਲਤੀ ਕਰੀ ਜਾਵਾਂਗੇ, ਆਪਣੀ ਕਢਾਈ ਉਹ ਸਹੀ ਢੰਗ ਨਾਲ ਨਹੀਂ ਹੋਣੀ। ਤੇ ਇੱਕ ਜਦੋਂ ਜਦੋਂ ਤੁਸੀਂ ਕਢਾਈ ਕਰਨੀ ਆ, ਜਿਹੜਾ ਆਪਣੇ ਹੱਥ ਨੇ ਹਨਾ, ਮੰਨ ਕੇ ਚਲੋ ਜਦੋਂ ਤੁਸੀਂ ਕਢਾਈ ਕਰ ਰਹੇ ਹੋ, ਜਿਵੇਂ ਆਪਣਾ ਸਿਲਾਈ ਵਾਲੀ ਕੰਮ ਆ ਹਨਾ, ਕਿਉਂਕਿ ਇਹਦੇ ਵਿੱਚ ਦੇਖੋ ਜਿਵੇਂ ਅਮਨ ਨੇ ਹੱਥ ਰੱਖਿਆ ਹੋਇਆ ਹਨਾ, ਇੱਦਾਂ ਆਪਾਂ ਨੇ ਫਰੇਮ ਫੜਨਾ ਹੁੰਦਾ। ਬਸ ਕਢਾਈ ਕਰਨ ਵਕਤ ਕਦੇ ਵੀ ਤੁਸੀਂ ਖੱਬੇ ਸੱਜੇ ਨਾ ਝਾਕੋ, ਕਿਉਂਕਿ ਐ ਲਾ ਲਓ ਵੀ ਥੋੜ੍ਹਾ ਜਿਹਾ ਵੀ ਆਪਾਂ ਜੇ ਧਿਆਨ ਪਰਾਂ ਕਰਾਂਗੇ ਹਨਾ, ਤਾਂ ਸੂਈ ਆਪਣੇ ਹੱਥ ਵਿੱਚ ਵੱਜ ਸਕਦੀ ਆ। ਇਸ ਕਰਕੇ ਜਿਹੜੀ ਹੱਥਾਂ ਦੀ ਡਾਇਰੈਕਸ਼ਨ ਆ ਫਰੇਮ ਦੇ ਉੱਤੇ ਇਸ ਤਰੀਕੇ ਨਾਲ ਰੱਖੋ ਵੀ ਤਾਂ ਕਿ ਸੂਈ ਆਪਣੇ ਉਂਗਲ ਦੇ ਵਿੱਚ ਨਾ ਵੱਜੇ।
ਬਾਕੀ ਜਿਵੇਂ ਹੁਣ ਆਪਾਂ ਫਰੇਮ ਘੁਮਾਉਣ ਦੀ ਪ੍ਰੈਕਟਿਸ ਆ ਹਨਾ, ਜਿਵੇਂ ਆਪਾਂ ਇਹਦੇ 'ਚ ਸੂਈ 'ਚੋਂ ਧਾਗਾ ਕੱਢ ਦਈਏ ਤੇ ਪ੍ਰੈਕਟਿਸ ਆਪਾਂ ਫਰੇਮ ਨੂੰ ਘੁਮਾਉਣ ਦੀ ਇਸ ਤਰ੍ਹਾਂ ਖਾਲੀ ਮਤਲਬ ਮਸ਼ੀਨ ਨਾਲ ਕਰ ਸਕਦੇ ਹਾਂ।
ਹਾਂ,
ਇੱਕ ਵਾਰ ਇੱਕ ਤਾਂ ਆਪਾਂ ਇਸ ਤਰ੍ਹਾਂ ਘੁਮਾਉਣਾ ਸਿੱਖੋ ਹਨਾ ਫਰੇਮ ਨੂੰ ਇਸ ਤਰ੍ਹਾਂ, ਕਿਉਂਕਿ ਜਦੋਂ ਆਪਣੇ ਹੱਥ ਚੱਲਣ ਲੱਗ ਜਾਣਗੇ ਮਸ਼ੀਨ ਫਰੇਮ ਤੇ, ਤਾਂ ਉਸ ਹਿਸਾਬ ਨਾਲ ਆਪਾਂ ਕਢਾਈ ਕਰਨਾ ਸਿੱਖ ਜਾਂਦੇ ਹਾਂ। ਤੇ ਬਾਕੀ ਆਪਾਂ ਨੇ ਜਦੋਂ ਹੁਣ ਵੱਡਾ ਟਾਂਕਾ ਲਾਉਣਾ ਤਾਂ ਆਪਾਂ ਇਸ ਤਰ੍ਹਾਂ ਇਹਨੂੰ ਚਲਾਉਣਾ ਫਰੇਮ ਨੂੰ ਇੱਕ ਜਗ੍ਹਾ ਤੇ ਰੋਕ ਕੇ ਹਨਾ, ਇਸ ਤਰ੍ਹਾਂ।
ਹਾਂ, ਇਸ ਤਰ੍ਹਾਂ ਗੋਲਾਈ ਦੇ ਵਿੱਚ ਘੁਮਾਉਣਾ। ਜਦੋਂ ਆਪਾਂ ਗੋਲਾਈ ਵਾਲੇ ਫੁੱਲ ਬਣਾਉਣੇ ਹੁੰਦੇ ਆ, ਉਹ ਵੀ ਤੁਸੀਂ ਸਪੀਡ ਦੇ ਅਕੋਰਡਿੰਗ ਹੀ ਫਰੇਮ ਨੂੰ ਘੁਮਾਉਣਾ, ਵੀ ਜਿੰਨੀ ਕੁ ਤੁਹਾਡੀ ਮਸ਼ੀਨ ਦੀ ਸਪੀਡ ਆ ਉਨੀ ਸਪੀਡ ਦੇ ਵਿੱਚ ਹੀ ਤੁਸੀਂ ਫਰੇਮ ਘੁਮਾਉਣਾ।
ਇੱਕ ਵਾਰ ਆਪਾਂ ਧਾਗਾ ਪਾ ਕੇ ਵੀ ਦੇਖ ਲੈਂਦੇ ਹਾਂ।
ਧਾਗਾ ਪਾ ਕੇ ਤੁਹਾਨੂੰ ਦਿਖਾ ਦਿੰਦੇ ਆ ਗੋਲਾਈ ਦੇ ਵਿੱਚ। ਲਓ ਜੀ, ਹੁਣ ਆਪਾਂ ਧਾਗਾ ਪਾ ਕੇ ਦੇਖਦੇ ਹਾਂ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਆਪਾਂ ਬਿਨਾਂ ਧਾਗੇ ਤੋਂ ਦਿਖਾਏ ਸੀ ਤੁਹਾਨੂੰ।
ਇਸ ਤਰ੍ਹਾਂ ਸਰਕਲ ਬਣਾ ਲੈਣਾ ਆਪਾਂ ਨੇ ਤੇ ਜਿੰਨਾ ਕੁ ਆਪਣਾ ਮਸ਼ੀਨ ਦਾ ਟਾਂਕਾ ਹਨਾ, ਤੇ ਉਸ ਤੋਂ ਬਾਅਦ ਆਪਾਂ ਨੇ ਪ੍ਰੈਕਟਿਸ ਕਰਨੀ ਹੈ ਇਸ ਚੀਜ਼ ਦੀ। ਜਿਵੇਂ ਹੁਣ ਮੈਂ ਇਹ ਗੋਲ ਸਰਕਲ ਬਣਾ ਲਿਆ ਹਨਾ,
ਇਹਨੂੰ ਫਿਲ ਕਰਨਾ ਆਪਾਂ ਨੇ,
ਤੇ ਇਹਨੂੰ ਆਪਾਂ ਫੁੱਲ ਤੇ ਟਾਂਕਾ ਕਰਕੇ ਇਸ ਤਰ੍ਹਾਂ।
ਇਹ ਬਾਹਲਾ ਤੇਜ਼ ਨਹੀਂ ਕਰਨਾ, ਬਿਲਕੁਲ ਸਲੋ ਕਰਨਾ। ਤੇ ਮਸ਼ੀਨ ਦੀ ਸਪੀਡ ਵੀ ਤੁਸੀਂ ਉਨੀ ਓ ਸਲੋ ਰੱਖਣੀ ਆ। ਦੇਖੋ ਹੁਣ ਅਮਨ ਬਿਲਕੁਲ ਗੋਲਾਈ ਦੇ ਵਿੱਚ ਫਰੇਮ ਨੂੰ ਘੁਮਾਉਣਗੇ। ਬਾਕੀ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਫਰੇਮ ਤੁਸੀਂ ਦੇਖ ਹੀ ਲਿਆ ਘੁੰਮਦਾ। ਦੇਖੋ ਜਿੱਥੇ ਅਮਨ ਨੇ ਆਊਟਲਾਈਨ ਕਰੀ ਹੋਈ ਆ, ਉਹਦੇ ਅਕੋਰਡਿੰਗ ਅਮਨ ਕਢਾਈ ਕਰ ਰਹੇ ਨੇ, ਜਿਹੜਾ ਆਊਟਲਾਈਨ ਦਾ ਬਾਹਰਲਾ ਹਿੱਸਾ। ਕਿਉਂਕਿ ਪਹਿਲਾਂ ਤੁਸੀਂ ਖਾਲੀ ਵੀ ਚਲਾ ਕੇ ਦੇਖੋ ਵੀ ਜਿਵੇਂ ਫੁੱਲ ਟਾਂਕਾ ਹਨਾ, ਵੀ ਫੁੱਲ ਟਾਂਕੇ ਦੀ ਚੌੜਾਈ ਕਿੰਨੀ ਆ, ਉਨੀ ਚੌੜਾਈ ਦੇ ਵਿੱਚ ਜੱਜਮੈਂਟ ਕਰੋ ਵੀ ਇਹ ਕਢਾਈ ਆ ਜਿਹੜਾ ਫੁੱਲ ਟਾਂਕੇ ਦੇ ਵੀ ਇੰਨੀ ਚੌੜਾਈ ਦੇ ਵਿੱਚ ਕਰੂਗਾ। ਤੇ
ਜਿਹੜਾ ਜਿਹੜੇ ਆਪਣੇ ਗੋਲ ਫੁੱਲ ਹੁੰਦੇ ਨੇ ਹਨਾ, ਉਹ ਐਸੇ ਤਰ੍ਹਾਂ ਫਰੇਮ ਨੂੰ ਘੁਮਾ ਕੇ ਬਣਦੇ ਆ।
ਤੇ ਬਾਕੀ ਤੁਸੀਂ ਦੂਜੇ ਟਾਂਕੇ ਵੀ ਕਰ ਕਰਕੇ, ਜਿਵੇਂ ਦੋ ਨੰਬਰ ਦੇ ਟਾਂਕੇ ਦੇ ਹਨਾ, ਉਹ ਵੀ ਤੁਸੀਂ ਕਢਾਈ ਕਰ ਕਰ ਦੇਖਣੀ, ਚਾਹੇ ਸਿੱਧੀ ਲਾਈਨ ਕਰਕੇ ਦੇਖ ਲਓ, ਫਿਰ ਤਿੰਨ ਨੰਬਰ ਦੇ ਟਾਂਕੇ ਦੇ, ਫਿਰ ਚਾਰ ਨੰਬਰ ਦੇ, ਸਾਰੇ ਟਾਂਕਿਆਂ ਤੇ ਹਨਾ, ਚਾਹੇ ਇੱਕ ਸਿੱਧੀ ਲਾਈਨ ਦੀ ਕਢਾਈ ਕਰਕੇ ਦੇਖ ਲਓ, ਉਹਦੇ ਵਿੱਚ ਤੁਹਾਨੂੰ ਇਹ ਜੱਜਮੈਂਟ ਲੱਗ ਜੂ ਵੀ ਕਿਹੜਾ ਟਾਂਕਾ ਕਿੰਨੀ ਚੌੜਾਈ ਦੇ ਵਿੱਚ ਕਢਾਈ ਕਰਦਾ। ਬਸ ਹੌਲੀ ਹੌਲੀ ਜਦੋਂ ਵਾਰ-ਵਾਰ ਪ੍ਰੈਕਟਿਸ ਪ੍ਰੈਕਟਿਸ ਕਰੋਗੇ, ਤੁਹਾਡੇ ਉਹ ਗੱਲਾਂ ਯਾਦ ਰਹਿਣ ਲੱਗ ਜਾਣਗੀਆਂ ਵੀ ਕਿਹੜੇ ਟਾਂਕੇ ਨਾਲ ਕਿੰਨੀ ਚੌੜਾਈ ਦੇ ਵਿੱਚ ਕਢਾਈ ਹੁੰਦੀ ਆ। ਉਹਦੇ ਵਿੱਚ ਐਂ ਆ ਵੀ ਜਦੋਂ ਤੁਸੀਂ ਕੋਈ ਫੁੱਲ ਕੱਢੋਗੇ, ਫਿਰ ਤੁਸੀਂ ਤੁਰੰਤ ਉਹੀ ਟਾਂਕਾ ਕਰਕੇ ਕਢਾਈ ਕਰ ਲਓਗੇ।
ਇਸ ਤਰ੍ਹਾਂ ਆਪਾਂ ਗੋਲ ਕੋਈ ਵੀ ਫੁੱਲ ਆ, ਮਤਲਬ ਆਪਾਂ ਇਸ ਤਰ੍ਹਾਂ ਗੋਲ ਘੁਮਾ ਕੇ ਹੀ ਬਣਾ ਸਕਦੇ ਹਾਂ।
ਹਾਂ, ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਜੋ ਅਸੀਂ ਅੱਜ ਜਾਣਕਾਰੀ ਦੱਸੀ ਆ ਵੀ ਕੀ ਇਹ ਜਾਣਕਾਰੀ ਤੁਹਾਡੇ ਕੰਮ ਦੀ ਆ, ਜੇਕਰ ਤੁਸੀਂ ਕਢਾਈ ਸਿੱਖਣਾ ਚਾਹੁੰਦੇ ਹੋ। ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ। ਸਤਿ ਸ੍ਰੀ ਅਕਾਲ ਜੀ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾ ਤੇ ਬਾਕੀ ਤੁਹਾਡੇ ਗੱਲਾਂ ਸਮਝ ਆਈਆਂ, ਕਿਉਂ ਮੈਂ ਇਹ ਵੀਡੀਓ ਬਹੁਤ ਚਿਰ ਤੋਂ ਸੋਚੀ ਹੋਈ ਸੀਗੀ ਵੀ ਜੇਕਰ ਆਪਣਾ ਜੋ ਭੈਣਾਂ ਜਾਂ ਭਰਾ ਕਢਾਈ ਸਿੱਖਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਦੱਸਿਆ ਜਾਵੇ ਵੀ ਸ਼ੁਰੂਆਤੀ ਕੀ ਕੀ ਗਲਤੀਆਂ ਨੇ ਜੋ ਜਿਨ੍ਹਾਂ ਦਾ ਆਪਾਂ ਖਾਸ ਧਿਆਨ ਰੱਖੀਏ। ਅਤੇ ਜੇਕਰ ਕੋਈ ਗੱਲ ਸਮਝ ਨਹੀਂ ਆਉਂਦੀ ਹੈ ਨਾ, ਤੁਸੀਂ ਵੀਡੀਓ ਰਿਪੀਟ ਕਰਕੇ ਦੇਖ ਸਕਦੇ ਹੋ ਜਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਜਾਂ ਸਾਡਾ WhatsApp number ਹੁੰਦਾ ਉਹਦੇ ਉੱਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਅਤੇ ਜਿਹੜੇ ਸਾਡੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਵੀਡੀਓ ਵਧੀਆ ਲੱਗੀ ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।